ਮਾੜਾ ਮੋਟਾ ਪੈਸੇ ਕਮਾਉਂਦਾ ਜੀ, ਪਹਿਲਾਂ ਤਾਂ ਕਮਾਏ ਨਹੀਂ ਜਾਂਦੇ, ਮੇਰੇ ਲੱਕ 'ਚ ਬਹੁਤ ਜ਼ਿਆਦਾ ਪ੍ਰੋਬਲਮ ਹੈ, ਬਹੁਤ ਔਖੇ ਦਿਨ ਕੱਟ ਰਿਹਾ ਮੈਂ। ਮੇਰੇ ਵਾਈਫ ਕਰਕੇ ਬਹੁਤ ਤੰਗ ਆ ਜੀ ਮੈਂ, ਇਹ ਬਹੁਤ ਬਿਮਾਰ ਰਹਿੰਦੇ, ਚੱਲਿਆ ਫਿਰਿਆ ਵੀ ਨਹੀਂ ਜਾਂਦਾ, ਜਿੰਨੇ ਪੈਸੇ ਲੱਗਦੇ ਆ ਇਹਨਾਂ 'ਤੇ ਲੱਗੀ ਜਾ। ਹੁਣ ਮੈਂ ਇਲਾਜ ਵੀ ਨਹੀਂ ਕਰਾ ਪਾ ਰਿਹਾ, ਚੱਲਿਆ ਫਿਰਿਆ ਵੀ ਨਹੀਂ ਜਾਂਦਾ ਜੀ। ਮੇਰੀ ਦੋ ਬੇਟੀਆਂ ਛੋਟੀ ਛੋਟੀਆਂ, ਇਹ ਰੋਂਦੀ ਰਹਿੰਦੀ ਵੀ ਜੇ ਮੈਨੂੰ ਕੁਛ ਹੋ ਗਿਆ ਇਹ ਰੁਲ ਜਾਣਗੇ। ਬਸ ਜੀ ਐਵੇਂ ਹੀ ਕਰਾਂ ਗੁਜ਼ਾਰਾ। ਕਈ ਵਾਰ ਬਾਰਿਸ਼ ਪੈਂਦੀ ਹੈ, ਐਵੇਂ ਲੱਗਦਾ ਵੀ ਗਿਰ ਨਾ ਜਾਏ ਉੱਪਰ, ਮੈਨੂੰ ਟੈਨਸ਼ਨ ਰਹਿੰਦੀ ਵੀ ਮੇਰੀ ਧੀਆਂ ਕੁਛ ਹੋ ਜਾਏ ਜੇ, ਫਿਰ ਮੈਂ ਕੀ ਕਰਾਂਗਾ।
ਬੈਠ ਕੇ ਰਾਤਾਂ ਕੱਟੀਆਂ ਬਾਰਿਸ਼ ਦੇ ਟਾਈਮ, ਪੈਣ ਦੀ ਜਗ੍ਹਾ ਜਮ੍ਹਾਂ ਨਹੀਂ ਹੁੰਦੀ। ਲੱਤਾਂ 'ਚ ਦਰਦ ਨਹੀਂ ਹਟਦਾ, ਪੈਰਾਂ 'ਚ ਸਾਰੀ ਰਾਤ ਬੈਠ ਕੇ ਕੱਟ ਰਹੀ ਹਾਂ, ਨਾ ਤਾਂ ਹਫ਼ਤਾ 2 ਹਫ਼ਤੇ ਹੋ ਗਏ ਰੋਟੀ ਵੀ ਨਹੀਂ ਖਾਈ ਜਾ ਰਹੀ।
ਪ੍ਰਧਾਨ ਮੰਤਰੀ ਆਵਾਸ ਯੋਜਨਾ ਜਾਂ ਹੋਰ ਬਹੁਤ ਸਾਰੀਆਂ ਸਕੀਮਾਂ, ਉਹਨਾਂ ਦਾ ਕਦੇ ਫਾਇਦਾ ਨਹੀਂ ਮਿਲਿਆ? ਪੰਚਾਇਤ ਨਾਲ ਜਾਂ ਸਰਪੰਚ ਨਾਲ ਗੱਲ ਨਹੀਂ ਹੋਈ?
ਉਹ ਵਾਧੂ ਵਾਰ ਫਾਰਮ ਭਰਿਆ ਜੀ, ਕੋਈ ਨਹੀਂ ਆਉਂਦਾ। 5-5 ਸਾਲ ਹੋ ਗਏ ਫਾਰਮ ਭਰਿਆ ਨੂੰ, ਕੁਛ ਨਹੀਂ ਹੱਲ ਹੋਇਆ ਜੀ। ਜਿੱਦਣ ਦੇ ਲੱਕ 'ਚ ਪ੍ਰੋਬਲਮ ਆਈ ਹੈ, ਜ਼ਿੰਦਗੀ ਨਰਕ ਬਣ ਗਈ, ਬਸ ਇੱਕ ਮਰਿਆ ਨਹੀਂ ਜਾਂਦਾ ਹੈਗਾ ਜੀ।
ਇਹ ਚਾਹੀਦਾ ਕਿ ਮੇਰੇ ਬੱਚਿਆਂ ਦੇ ਸਿਰ 'ਤੇ ਇੱਕ ਛੱਤ ਹੋਏ, ਪੱਕੀ ਹੋਵੇ, ਵੀ ਕੱਲ੍ਹ ਨੂੰ ਇਹਨਾਂ ਨੂੰ ਕੁਝ ਨਾ ਹੋਵੇ। ਬਸ ਬਸ ਮੇਰੇ ਬੱਚਿਆਂ ਕੰਨੀ ਦੇਖਿਆ ਜਾਵੇ ਤੇ ਇੱਕ ਜ਼ਿਆਦਾ ਕੁਛ ਨਹੀਂ, ਬਸ ਇੱਕ ਕਮਰਾ ਹੀ ਬਣਵਾ ਦਿੱਤਾ ਜਾਵੇ, ਹੋਰ ਕੁਛ ਨਹੀਂ ਚਾਹੀਦਾ।
ਇਹਦੇ ਪਿੱਛੇ ਕਿਸੇ ਦੇ ਸੱਟ ਲੱਗ ਗਈ, ਕੋਈ ਜ਼ਖਮੀ ਹੋ ਗਿਆ, ਇਹ ਤਾਂ ਕਿੱਡੀ ਕੁ ਗੱਲ ਸੀ, ਬਾਅਦ ਚ ਲੋਕ ਕਹਿ ਦਿੰਦੇ ਆ। ਇਹ ਕਹਿਣ ਦਾ ਮੌਕਾ ਨਾ ਆਵੇ, ਉਸ ਤੋਂ ਪਹਿਲਾਂ ਹੀ ਇਹ ਠੀਕ ਕਰਾਈਏ। ਆਪਾਂ ਬਹੁਤ ਸਾਰੀਆਂ ਥਾਵਾਂ ਤੇ ਜਾ ਕੇ ਬੜਾ ਕੁਝ ਦਾਨ ਕਰਦੇ ਆ। Arth TV Punjab ਦੇਖ ਰਹੇ ਹੋ, ਮੈਂ ਹਾਂ anuragsharma। ਦੋਸਤੋ, ਬਿਮਾਰੀ ਇੱਕ ਅਜਿਹੀ ਸ਼ੈ ਹੈ ਜਿਹੜੀ ਕਿਸੇ ਘਰ 'ਚ ਵੜ ਜਾਵੇ ਤਾਂ ਹੱਸਦੇ ਖੇਡਦੇ ਪਰਿਵਾਰ ਨੂੰ ਨਰਕ ਵਰਗਾ ਕਰ ਦਿੰਦੀ ਹੈ। ਸੋ ਅਜਿਹੇ ਪਰਿਵਾਰ ਦੀ ਦਾਸਤਾਂ ਮੈਂ ਤੁਹਾਨੂੰ ਸੁਣਾਉਣ ਲੱਗਿਆ, ਜਿਹੜਾ ਚੰਗਾ ਭਲਾ ਪਰਿਵਾਰ ਜਿਸ ਦੇ ਵਿੱਚ ਦੋ ਜੀ ਦੋ ਬੱਚੇ ਬੜੀ ਹਸੀ ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਸੀ, ਪਰ ਨਾਮੁਰਾਦ ਬਿਮਾਰੀ ਘਰ ਦੇ ਵਿੱਚ ਅਜਿਹੀ ਵੜੀ ਕਿ ਅੱਜ ਘਰ ਦੇ ਵਿੱਚ ਦਾਣੇ ਦਾਣੇ ਦੀ ਤੰਗੀ ਹੋ ਗਈ ਹੈ। ਘਰ ਦੀ ਹਾਲਤ ਦੇਖ ਕੇ ਇਸ ਤਰ੍ਹਾਂ ਲੱਗਦਾ ਵੀ ਕੀ ਇਸ ਥਾਂ ਦੇ ਉੱਤੇ ਵੀ ਕੋਈ ਰਹਿ ਸਕਦਾ? ਖੈਰ, ਜਦੋਂ ਲੋਕ ਰਹਿ ਰਹੇ ਹੈ ਤੇ ਅਸੀਂ ਕਹਾਂਗੇ ਵੀ ਇਸ ਥਾਂ ਦੇ ਉੱਤੇ ਵੀ ਲੋਕ ਰਹਿਣ ਲਈ ਮਜਬੂਰ ਹੈ। ਮੇਰੇ ਨਾਲ ਲਖਵਿੰਦਰ ਸਿੰਘ ਹੈ ਜੋ ਕਿ ਬਹਾਦਰਗੜ੍ਹ ਦੇ ਰਹਿਣ ਵਾਲੇ ਨੇ। ਇਹਨਾਂ ਦੇ ਘਰ ਦਾ ਇਹ ਹਾਲ ਹੈ ਕਿ ਜਦੋਂ ਬਾਰਿਸ਼ ਪੈਂਦੀ ਹੈ ਤਾਂ ਫਿਰ ਇਹਨਾਂ ਨੂੰ ਭਾਂਡੇ ਰੱਖਣੇ ਪੈਂਦੇ ਆ, ਕਿਤੇ ਪਤੀਲਾ ਕਿਤੇ ਕੁੱਕਰ ਰੱਖ ਕੇ ਉਹ ਪਾਣੀ ਨਾਲ ਨਜਿੱਠਣਾ ਪੈਂਦਾ। ਇਸ ਤੋਂ ਇਲਾਵਾ ਘਰ ਦੇ ਵਿੱਚ ਸਰਦੀ ਗਰਮੀ ਸਿੱਧੀ ਅੰਦਰ ਦਾਖਲ ਹੋ ਸਕਦੀ ਹੈ ਕਿਉਂਕਿ ਕੰਧਾਂ ਦੇ ਵਿੱਚ ਵੱਡੀਆਂ ਵੱਡੀਆਂ ਦਰਾਰਾਂ ਪੈ ਚੁੱਕੀਆਂ। ਬਾਲਿਆਂ ਦੀ ਛੱਤ ਹੈ, ਕੀ ਭਰੋਸਾ ਕਦੋਂ ਗਿਰ ਜਾਵੇ। ਇਹ ਤਾਂ ਇਸ ਘਰ ਦੇ ਹਾਲਾਤ ਨੇ, ਕਿਉਂਕਿ ਇਸ ਘਰ ਦੇ ਦੋ ਜੀ ਆਦਮੀ ਤੀਵੀਂ, ਘਰ ਵਾਲਾ ਪਹਿਲਾਂ ਬਿਮਾਰੀ ਦੀ ਚਪੇਟ ਦੇ ਵਿੱਚ ਆਇਆ ਤੇ ਬਾਅਦ ਦੇ ਵਿੱਚ ਉਸ ਦੀ ਤੀਵੀਂ, ਮਤਲਬ ਕਿ ਘਰ ਦੀ ਪਤਨੀ ਜਿਹੜੀ ਹੈ ਉਸ ਲੜਕੇ ਦੀ, ਉਹ ਵੀ ਬਿਮਾਰੀ ਦੀ ਚਪੇਟ ਦੇ ਵਿੱਚ ਆ ਗਈ। ਤੇ ਬਿਮਾਰੀ ਨੇ ਕਮਾਉਣ ਤਾਂ ਕੀ ਲਾਣਾ ਸੀ, ਬਲਕਿ ਜਿਹੜੀ ਕਮਾਈ ਸੀ ਉਹ ਵੀ ਖਲ ਖੁੰਝੇ ਲਾ ਦਿੱਤੀ ਹੈ। ਮੈਂ ਲਖਵਿੰਦਰ ਨਾਲ ਗੱਲ ਕਰੂੰਗਾ।
ਲਖਵਿੰਦਰ ਜੀ, ਜਿਸ ਤਰ੍ਹਾਂ ਅਸੀਂ ਗੱਲ ਹੀ ਕਰ ਰਹੇ ਸੀ, ਮੈਂ ਦੇਖਿਆ ਬੜਾ ਔਖਾ, ਬੜੀ ਤੰਗੀ ਦੇ ਨਾਲ ਇਸ ਵਕਤ ਗੁਜ਼ਾਰਾ ਚੱਲ ਰਿਹਾ।
ਹਾਂਜੀ, ਬਹੁਤ ਤੰਗ ਆ ਜੀ ਅਸੀਂ। ਮੇਰੇ ਜਿੰਨੇ ਵੀ ਮਾੜਾ ਮੋਟਾ ਪੈਸੇ ਕਮਾਉਂਦਾ ਜੀ, ਪਹਿਲਾਂ ਤਾਂ ਕਮਾਏ ਨਹੀਂ ਜਾਂਦੇ, ਮੇਰੇ ਲੱਕ 'ਚ ਬਹੁਤ ਜ਼ਿਆਦਾ ਪ੍ਰੋਬਲਮ ਹੈ। ਬਹੁਤ ਔਖੇ ਦਿਨ ਕੱਟ ਰਿਹਾ ਮੈਂ। ਚਲੋ ਉਹ ਤਾਂ ਠੀਕ ਤਾਂ ਮੈਂ ਤਾਂ ਚਲੋ ਔਖਾ ਸੌਖਾ ਚੱਲੀ ਜਾ ਰਹਿੰਦਾ, ਮੇਰੀ ਵਾਈਫ ਕਰਕੇ ਬਹੁਤ ਤੰਗ ਆ ਜੀ ਮੈਂ। ਇਹ ਬਹੁਤ ਬਿਮਾਰ ਰਹਿੰਦੇ, ਚੱਲਿਆ ਫਿਰਿਆ ਵੀ ਨਹੀਂ ਜਾਂਦਾ, ਜਿੰਨੇ ਪੈਸੇ ਲੱਗਦੇ ਆ ਇਹਨਾਂ 'ਤੇ ਲੱਗੀ ਜਾ। ਹੁਣ ਮੈਂ ਇਲਾਜ ਵੀ ਨਹੀਂ ਕਰਾ ਪਾ ਰਿਹਾ।
ਕੀ ਅਜਿਹੀ ਬਿਮਾਰੀ ਜਿਹੜੀ ਇਹਨਾਂ ਨੂੰ ਹੋਈ ਹੈ?
ਸ਼ੂਗਰ ਹੋ ਗਈ ਇਹਨਾਂ ਨੂੰ, ਬਹੁਤ ਜ਼ਿਆਦਾ ਰਹਿੰਦੀ ਹੈ, 400 450 ਇੰਨੀ ਕੁ ਰਹਿੰਦੀ ਹੈ। ਬਹੁਤ ਜਗ੍ਹਾ ਇਲਾਜ ਵੀ ਕਰਾ ਲਿਆ ਪਰ ਠੀਕ ਨਹੀਂ ਹੁੰਦੇ।
ਪਰ ਲਖਵਿੰਦਰ, ਸ਼ੂਗਰ ਜਿਹੜੀ ਹੈ ਉਹ ਤਾਂ ਆਮ ਇੱਕ ਬਿਮਾਰੀ ਹੁਣ ਹਰ ਬੰਦੇ ਨੂੰ ਹੋਣ ਲੱਗ ਗਈ ਹੈ। ਇਹਦੇ ਬਹੁਤ ਸਾਰੇ ਇਲਾਜ ਵੀ ਹੈ, ਦੇਸੀ ਵੀ ਹੈ ਤੇ ਅੰਗਰੇਜ਼ੀ ਵੀ ਹੈ, ਲੋਕ ਕਰਵਾ ਰਹੇ ਹੈ, ਪਰ ਉਹ ਕੰਮ ਕਾਰ ਕਰਦੇ ਰਹਿੰਦੇ, ਦਿਨਚਰਿਆ ਉਹਨਾਂ ਦੀ ਨਾਰਮਲ ਰਹਿੰਦੀ ਹੈ। ਪਰ ਤੁਹਾਡੀ ਪਤਨੀ ਨੂੰ ਦੇਖ ਕੇ ਤਾਂ ਐਂ ਲੱਗਦਾ ਵੀ ਜਿਵੇਂ ਬੈੱਡ ਨਾਲ ਹੀ ਜੁੜ ਗਏ ਨੇ।
ਹਾਂਜੀ, ਇਹ ਬੈੱਡ ਨਾਲ ਜੁੜ ਕੇ ਬਹੁਤ ਇਲਾਜ ਕਰਾਇਆ ਇਹਨਾਂ ਦਾ, ਕੋਈ ਇਲਾਜ ਨਹੀਂ ਹੋ ਰਿਹਾ ਜੀ। ਇਨਸੂਲਿਨ ਲਾ ਰਹੇ ਹੁਣ ਜੀ, ਫਿਰ ਵੀ ਇਹਨਾਂ ਦੀ ਸ਼ੂਗਰ ਘੱਟ ਨਹੀਂ ਰਹੀ ਹੈਗੀ।
ਕੋਈ ਅੱਛੇ ਡਾਕਟਰ ਨੂੰ ਨਹੀਂ ਦਿਖਾ ਰਹੇ ਤੁਸੀਂ?
ਦਿਖਾ ਰਹੇ ਹਾਂ, ਰਜਿੰਦਰਾ ਹੋਸਪਿਟਲ ਪਟਿਆਲਾ ਦਿਖਾ ਰਹੇ ਹਾਂ ਜੀ, ਪਰ ਫਿਰ ਵੀ ਸੈੱਟ ਨਹੀਂ, ਉਹ ਚੱਲ ਫਿਰ ਵੀ ਨਹੀਂ ਸਕਦੇ, ਸਾਰੀ ਸਾਰੀ ਰਾਤ ਰੋ ਕੇ ਕੱਟਦੇ ਆ ਜੀ।
ਅੱਛਾ।
ਚੱਲਿਆ ਫਿਰਿਆ ਵੀ ਨਹੀਂ ਜਾਂਦਾ ਜੀ। ਮੇਰੀ ਦੋ ਬੇਟੀਆਂ ਛੋਟੀ ਛੋਟੀਆਂ, ਇਹ ਰੋਂਦੀ ਰਹਿੰਦੀ ਵੀ ਜੇ ਮੈਨੂੰ ਕੁਛ ਹੋ ਗਿਆ ਇਹ ਰੁਲ ਜਾਣਗੇ।
ਕਿੰਨੇ ਕਿੰਨੇ ਸਾਲ ਦੇ ਬੱਚੇ ਆ? ਮੈਂ ਦੇਖ ਰਿਹਾ ਛੋਟੇ ਛੋਟੇ ਬੱਚੇ ਬੈਠੇ ਆ।
ਇੱਕ 10 ਸਾਲ ਦੀ ਬੇਟੀ ਹੈ, ਇੱਕ 2.5 ਸਾਲ ਦੀ ਹੈ।
ਸਿਰਫ ਇਹ ਬਿਮਾਰੀ ਕਰਕੇ ਹੀ ਤੰਗੀ ਆ ਗਈ ਘਰ ਦੇ ਵਿੱਚ?
ਹਾਂਜੀ, ਬਿਮਾਰੀ ਕਰਕੇ।
ਤੇ ਘਰ ਦੇਖਿਆ ਮੈਂ, ਗਾਰਡਰ ਬੜੇ ਕਮਜ਼ੋਰ ਹੈ, ਕੰਧਾਂ ਦੇ ਵਿੱਚ ਵੱਡੀ ਵੱਡੀ ਦਰਾਰਾਂ ਹੈ, ਅੱਗੇ ਨੂੰ ਸਰਦੀ ਦਾ ਮੌਸਮ ਆ ਜਾਊਗਾ, ਕਿਵੇਂ ਗੁਜ਼ਾਰਾ ਚੱਲੂਗਾ?
ਬਸ ਇਹ ਐਵੇਂ ਹੀ ਕਰਾਂਗੇ ਗੁਜ਼ਾਰਾ। ਕਈ ਵਾਰ ਬਾਰਿਸ਼ ਪੈਂਦੀ ਹੈ, ਐਵੇਂ ਲੱਗਦਾ ਵੀ ਗਿਰ ਨਾ ਜਾਏ ਉੱਪਰ, ਮੈਨੂੰ ਟੈਨਸ਼ਨ ਰਹਿੰਦੀ ਹੈ ਵੀ ਮੇਰੀ ਧੀਆਂ ਕੁਛ ਹੋ ਜਾਏ ਜੇ, ਫਿਰ ਮੈਂ ਕੀ ਕਰਾਂਗਾ।
ਮੈਂ ਵੀਡੀਓ ਦੇਖੀ ਤੁਹਾਡੀ, ਜਿਸ ਵੀਡੀਓ ਤੋਂ ਬਾਅਦ ਮੈਂ ਤੁਹਾਡੇ ਕੋਲ ਆਇਆ ਕਿ ਬਾਰਿਸ਼ ਪੈ ਰਹੀ ਹੈ ਤੇ ਤੁਸੀਂ ਬੈੱਡ ਤੇ ਵੀ ਡੋਂਗਾ ਰੱਖਿਆ ਪਾਣੀ ਦਾ, ਕੜਾਈ ਰੱਖੀ ਹੈ ਕਿਤੇ, ਮਤਲਬ ਇਦਾਂ ਹੀ ਐਂ ਟਪਕਦਾ?
ਬੈੱਡ ਤੇ ਪੈਣ ਦੀ ਜਗ੍ਹਾ ਵੀ ਨਹੀਂ ਹੁੰਦੀ।
ਹਾਂਜੀ।
ਬੈਠ ਕੇ ਰਾਤਾਂ ਕੱਟੀਆਂ ਬਾਰਿਸ਼ ਦੇ ਟਾਈਮ, ਪੈਣ ਦੀ ਜਗ੍ਹਾ ਜਮਾ ਨਹੀਂ ਹੁੰਦੀ, ਗੋਦੀ 'ਚ ਬੱਚੇ ਲੈ ਲੈ ਕੇ ਬੈਠਦੇ ਆ।
ਤੇ ਬਿਮਾਰੀ ਕਦੋਂ ਤੋਂ ਤੁਹਾਨੂੰ ਜਿਹੜੀ ਸ਼ੂਗਰ ਹੋਈ?
4 ਸਾਲ ਤੋਂ।
4 ਸਾਲ ਤੋਂ। ਉਸ ਤੋਂ ਪਹਿਲਾਂ ਠੀਕ ਸੀ?
ਹਾਂਜੀ।
ਤੇ ਕੀ ਹੁਣ ਇਲਾਜ 'ਚ ਕਿਉਂ ਦਿੱਕਤ ਆ ਰਹੀ ਹੈ?
ਪਤਾ ਨਹੀਂ, ਲੱਤਾਂ 'ਚ ਦਰਦ ਨਹੀਂ ਹਟਦਾ, ਪੈਰਾਂ 'ਚ। ਸਾਰੀ ਰਾਤ ਬੈਠ ਕੇ ਕੱਟ ਰਹੀ ਹਾਂ, ਨਾ ਤਾਂ ਹਫ਼ਤਾ 2 ਹਫ਼ਤੇ ਹੋ ਗਏ ਰੋਟੀ ਵੀ ਨਹੀਂ ਖਾਈ ਜਾ ਰਹੀ।
ਅੱਛਾ।
ਹਾਂਜੀ।
ਡਾਕਟਰ ਕੀ ਕਹਿੰਦੇ ਆ?
ਉਹਨਾਂ ਨੂੰ ਦੱਸਿਆ, ਉਹ ਕਹਿੰਦੇ ਰੋਟੀ ਖਾਓ ਨਹੀਂ ਤਾਂ ਜ਼ਿਆਦਾ ਵੀਕਨੈਸ ਆਏਗੀ।
ਹੂੰ ਹੂੰ
ਹੁਣ ਪਰ ਜਾ ਹੀ ਨਹੀਂ ਰਹੀ, ਖਾਂਦੀ ਹਾਂ ਕੁਛ ਉਲਟੀ ਆ ਜਾਂਦੀ ਹੈ।
ਅੱਛਾ।
ਅੱਜ ਵੀ ਦਵਾਈ ਲੈ ਕੇ ਆਏ ਹਾਂ, ਅੱਜ ਦਵਾਈ।
ਪੈਸੇ ਕਰਕੇ ਵੀ ਦਿੱਕਤ ਆ ਰਹੀ ਹੈ ਜੀ ਸਾਨੂੰ। ਪੈਸੇ ਕਰਨੀ ਤੋਂ ਪਰੇਸ਼ਾਨੀ ਆ ਰਹੀ ਹੈ ਕਿਉਂਕਿ ਇਕੱਲਾ ਜਣਾ ਜੀ, ਮਾੜਾ ਮੋਟਾ ਕੰਮ ਕਰਦਾ, ਲੱਕ ਕਰਕੇ ਮੈਂ ਵੀ ਜ਼ਿਆਦਾ ਕੰਮ ਨਹੀਂ ਕਰ ਸਕਦਾ ਜੀ।
ਅੱਛਾ।
ਉਹਦੇ ਕਰਕੇ ਦਿੱਕਤ ਹੈ ਜੀ।
ਤੇ ਪਰਿਵਾਰ ਦੇ ਵਿੱਚ ਹੋਰ ਕੋਈ ਭੈਣ ਭਰਾ, ਰਿਸ਼ਤੇਦਾਰ, ਮਾਂ ਪਿਓ ਕੋਈ ਨਹੀਂ ਹੈ?
ਨਾ ਜੀ, ਕੋਈ ਨਹੀਂ ਹੈਗਾ ਜੀ।
ਅੱਛਾ, ਇਕੱਲੇ ਤੁਸੀਂ ਚਾਰ ਜੀ ਰਹਿ ਰਹੇ ਹੋ?
ਹਾਂਜੀ।
ਕਿਸੇ ਨੇ ਕੋਈ ਮਦਦ ਨਹੀਂ ਕੀਤੀ ਕਦੇ, ਕੋਈ ਪਰਿਵਾਰ ਮੈਂਬਰ ਨੇ ਜਾਂ ਕੋਈ ਰਿਸ਼ਤੇਦਾਰ, ਕੋਈ ਦੋਸਤ ਮਿੱਤਰ?
ਨਾ ਜੀ, ਕੋਈ ਮਦਦ ਨਹੀਂ ਕੀਤੀ।
ਅੱਜ ਕੱਲ੍ਹ ਮਕਾਨ ਜਿਹੜੇ ਬਾਲਿਆਂ ਵਾਲੇ ਆ, ਇਹਨਾਂ ਨੂੰ ਪਵਾਉਣ ਵਾਸਤੇ ਬੜੀਆਂ ਸਾਰੀਆਂ ਸਕੀਮਾਂ ਆ ਰਹੀਆਂ ਹੈ ਨਾ, ਪ੍ਰਧਾਨ ਮੰਤਰੀ ਆਵਾਸ ਯੋਜਨਾ ਜਾਂ ਹੋਰ ਬਹੁਤ ਸਾਰੀਆਂ ਸਕੀਮਾਂ, ਉਹਨਾਂ ਦਾ ਕਦੇ ਫਾਇਦਾ ਨਹੀਂ ਮਿਲਿਆ? ਪੰਚਾਇਤ ਨਾਲ ਜਾਂ ਸਰਪੰਚ ਨਾਲ ਗੱਲ ਨਹੀਂ ਹੋਈ?
ਉਹ ਵਾਧੂ ਵਾਰ ਫਾਰਮ ਭਰਿਆ ਜੀ, ਕੋਈ ਨਹੀਂ ਆਉਂਦਾ। 5-5 ਸਾਲ ਹੋ ਗਏ ਫਾਰਮ ਭਰਿਆ ਨੂੰ, ਕੁਛ ਨਹੀਂ ਹੱਲ ਹੋਇਆ ਜੀ ਉਹਦਾ।
ਮੈਂ ਅਕਸਰ ਕਹਿੰਦਾ ਹੁੰਦਾ ਕਿ ਜਿਹੜੀਆਂ ਇਹ ਸਕੀਮਾਂ ਹੁੰਦੀਆਂ ਸਹੀ ਥਾਂ ਤੱਕ ਤਾਂ ਪਹੁੰਚਦੀਆਂ ਹੀ ਨਹੀਂ। ਬਾਲਿਆਂ ਵਾਲੀ ਛੱਤ ਲਈ ਇੱਕ ਸਕੀਮ ਹੈ ਪ੍ਰਧਾਨ ਮੰਤਰੀ ਆਵਾਸ ਯੋਜਨਾ, ਜਿਸ ਦੇ ਵਿੱਚ ਲੋਕਾਂ ਨੂੰ 5-5 4-4 ਲੱਖ ਰੁਪਏ ਵੀ ਮਿਲਦਾ, ਸਬਸਿਡੀ ਵੀ ਮਿਲਦੀ ਹੈ, ਪਰ ਉੱਥੇ ਇਸ ਥਾਂ ਦੇ ਉੱਤੇ ਜ਼ਰੂਰਤ ਹੈ। ਮੈਂ ਕਹਾਂਗਾ ਦਿਖਾਇਓ ਜਰਾ ਇਹ ਵਾਲਾ, ਇੱਧਰ ਕੈਮਰਾ ਮਾਰਿਓ। ਆਹ ਦੇਖੋ, ਇਹਨਾਂ ਦੀ ਇਹ ਬਾਥਰੂਮ ਹੈ ਜਿਸ ਦਾ ਦਰਵਾਜ਼ਾ ਵੀ ਤੁਸੀਂ ਦੇਖ ਸਕਦੇ ਹੋ, ਇੱਟਾਂ ਨਿਕਲ ਰਹੀਆਂ, ਦਰਵਾਜ਼ਾ ਗਿਰਨ ਵਾਲਾ, ਕਿਸੇ ਵਕਤ ਵੀ ਗਿਰ ਸਕਦਾ। ਇਹ ਰਸੋਈ ਦਾ ਇਹਨਾਂ ਨੇ ਢਾਂਚਾ ਬਣਾਇਆ ਹੋਇਆ, ਜਿਸ ਦੀਵਾਰਾਂ ਦੇ ਉੱਤੇ ਅੱਜ ਸੀਮੈਂਟ ਵੀ ਨਹੀਂ ਰਿਹਾ, ਮਿੱਟੀ ਦੀ ਚਣਾਈ ਹੈ ਇਹ। ਤੇ ਇਹਨਾਂ ਕੰਧਾਂ ਦੇ ਵਿੱਚ, ਇਹਨਾਂ ਥਾਵਾਂ ਦੇ ਵਿੱਚ ਇਹ ਰੋਟੀ ਬਣਾ ਰਹੇ ਆ। ਛੱਤ ਕੋਈ ਭਰੋਸਾ ਨਹੀਂ ਕਦੋਂ ਗਿਰ ਜਾਵੇ, ਪਰ ਇਹ ਫੇਰ ਵੀ ਇੱਥੇ ਰਹਿ ਰਹੇ, ਕਿਉਂਕਿ ਜਾਏ ਤਾਂ ਜਾਏ ਕਿੱਥੇ? ਬਿਮਾਰੀ ਤਾਂ ਬੰਦੇ ਨੂੰ ਮਾਰਦੀ ਹੈ, ਨਾਲ ਨਾਲ ਕਹਿੰਦੇ ਆ ਕਿ ਬੰਦੇ ਨੂੰ ਗਰੀਬੀ ਉਹ ਤੋਂ ਵੀ ਵੱਧ ਮਾਰ ਦਿੰਦੀ ਹੈ। ਹੁਣ ਲਖਵਿੰਦਰ ਪਹਿਲਾਂ ਕੰਮਕਾਰ ਕਰ ਰਿਹਾ ਸੀ, ਉਹਨਾਂ ਦੀ ਧਰਮ ਪਤਨੀ ਜਿਹੜੀ ਉਹ ਵੀ ਚੰਗੀ ਭਲੀ ਸੀ, ਗੁਜ਼ਾਰਾ ਵੀ ਵਧੀਆ ਚੱਲ ਰਿਹਾ ਸੀ, ਪਰਿਵਾਰ ਵੀ ਹਾਸੀ ਖੁਸ਼ੀ ਜੀਵਨ ਬਤੀਤ ਕਰ ਰਿਹਾ ਸੀ। ਲਖਵਿੰਦਰ ਨੂੰ ਲੱਕ ਦੀ ਪ੍ਰੋਬਲਮ ਆ ਜਾਂਦੀ ਹੈ, ਉਸ ਤੋਂ ਬਾਅਦ ਅੱਜ ਇਹ ਕਿਲੋ 2 ਕਿਲੋ ਭਾਰ ਵੀ ਨਹੀਂ ਚੱਕ ਸਕਦੇ। ਛੋਟੀ ਮੋਟੀ ਜਿਹੜੀ ਨੌਕਰੀ ਹੈ ਉਹ ਮਿਲਦੀ ਹੈ, ਉਸ ਦੇ ਮੁਤਾਬਕ ਕੰਮ ਕਰਦੇ ਆ, ਤੇ ਉਸ ਦੇ ਵਿੱਚ ਇਲਾਜ ਦੇ ਵਿੱਚ ਹੀ ਇੰਨਾ ਪੈਸਾ ਲੱਗ ਜਾਂਦਾ ਹੈ ਕਿ ਇਹ ਘਰ ਨੂੰ ਕਿਵੇਂ ਸਵਾਰੂਗਾ। ਪਰ ਜਿਹੜੀ ਸਰਕਾਰੀ ਸਕੀਮਾਂ ਹੈ ਉਹ ਗਰੀਬ ਬੰਦੇ ਤੱਕ ਤੇ ਸਹੀ ਬੰਦੇ ਤੱਕ ਕਦੇ ਵੀ ਨਹੀਂ ਪਹੁੰਚਦੀਆਂ।
ਹਾਂਜੀ, ਸਹੀ ਗੱਲ ਹੈ ਜੀ। ਮੇਰੀ ਤਾਂ ਜੀ ਜਿੱਦਣ ਦਾ ਲੱਕ 'ਚ ਪ੍ਰੋਬਲਮ ਆਈ ਹੈ, ਜ਼ਿੰਦਗੀ ਨਰਕ ਬਣ ਗਈ। ਬਸ ਇੱਕ ਮਰਿਆ ਨਹੀਂ ਜਾਂਦਾ ਹੈਗਾ ਜੀ। ਬਸ ਇਹ ਕੁਛ ਕਰ ਨਹੀਂ ਸਕਦਾ ਮੈਂ, ਕੀ ਕਰਾਂ।
ਚਲੋ ਕੋਈ ਗੱਲ ਨਹੀਂ, ਮਾਯੂਸ ਹੋ ਕੇ ਵੀ ਨਹੀਂ ਸਰਨਾ, ਅੱਖਾਂ ਭਰਨ ਦਾ ਕੋਈ ਫਾਇਦਾ ਨਹੀਂ। ਚਲੋ।
ਤੇ ਮੇਰੀ ਬੇਟੀ ਨੂੰ ਕੱਲ੍ਹ ਕਿਸੇ ਨੇ ਪੁੱਛਿਆ ਵੀ ਤੇਰੀ ਮੰਮੀ ਠੀਕ ਹੈ, ਤੇ ਕਹਿੰਦੀ ਬੋਲ ਤਾਂ ਹਜੇ ਸਕਦੀ ਨਹੀਂ, ਕਹਿੰਦੀ ਹਾਈ ਹਾਈ ਮੰਮੀ ਦਾਈ, ਵੀ ਮੰਮੀ ਦਾਈ ਖਾਂਦੀ।
ਦਵਾਈ ਖਾਂਦੀ। ਬਿਲਕੁਲ ਸਹੀ ਹੈ ਜੀ, ਬੱਚੇ ਤਾਂ ਦਰਦ ਸਮਝਦੇ ਆ ਕਿਉਂਕਿ ਨਾਲ ਰਹਿੰਦੇ ਆ। ਤੇ ਜੇਕਰ ਤੁਸੀਂ ਇਲਾਜ ਕਰਾਉਣਾ ਹੋਵੇ ਤਾਂ ਕਿੰਨਾ ਕੁ ਖਰਚਾ ਜਿਹੜਾ ਲੱਗਦਾ ਹੈ ਇਸ ਇਲਾਜ ਦੇ ਉੱਤੇ, ਜਾਂ ਕਿੰਨੇ ਕੁ ਪੈਸੇ ਚਾਹੀਦੇ ਆ?
ਕੋਈ ਹਿਸਾਬ ਕਿਤਾਬ ਨਹੀਂ, ਹਸਪਤਾਲ 'ਚ ਹੀ ਕਿਤੇ ਦਾਖਲ ਕਰਾਉਣਾ ਪੈਣਾ ਜੀ।
ਹਾਂ,
ਕਈ ਵਾਰ ਪਹਿਲਾਂ ਵੀ ਦਾਖਲ ਕਰਾ ਲਿਆ, ਪਹਿਲਾਂ 30-40 ਹਜ਼ਾਰ ਪਹਿਲਾਂ ਲੱਗ ਗਿਆ ਤੇ ਜੀ ਹੁਣ ਫੇਰ ਦੇਖਦੇ ਹਾਂ ਕਿਤੇ ਫੇਰ ਦਾਖਲ ਕਰਾਵਾਂਗੇ।
ਹੂੰ ਹੂੰ
ਬਸ ਜੀ।
ਸੋ ਉਮਰ ਹਜੇ ਕੁਛ ਨਹੀਂ ਹੈ, ਇਸ ਗੁੱਡੀ ਦੀ ਉਮਰ ਸਿਰਫ 28 ਸਾਲ ਹੈ। 4 ਸਾਲ ਤੋਂ ਇਹ ਸ਼ੂਗਰ ਵਰਗੀ ਬਿਮਾਰੀ ਨਾਲ ਜੂਝ ਰਹੀ ਹੈ। ਦੋਸਤੋ, ਮੈਂ ਦੇਖਿਆ ਕਿ ਸ਼ੂਗਰ ਬਹੁਤ ਸਾਰੇ ਲੋਕਾਂ ਨੂੰ ਹੁੰਦੀ ਹੈ, ਲੋਕਾਂ ਨੂੰ 400 ਤੋਂ ਵੱਧ ਵੀ ਸ਼ੂਗਰ ਹੋ ਜਾਂਦੀ ਹੈ, ਇਲਾਜ ਕਰਦੇ ਹਾਂ ਸ਼ੂਗਰ ਘਟਣੀ ਸ਼ੁਰੂ ਹੋ ਜਾਂਦੀ ਹੈ, ਪਰ ਉਹ ਨਾਲ ਨਾਲ ਇਲਾਜ ਵੀ ਕਰਦੇ ਆ, ਨਾਲ ਨਾਲ ਡਾਈਟ ਵੀ ਕੰਟਰੋਲ ਕਰਦੇ ਆ, ਨਾਲ ਨਾਲ ਉਹ ਐਕਸਰਸਾਈਜ਼ ਜਾਂ ਸੈਰ ਵੀ ਸ਼ੁਰੂ ਕਰ ਦਿੰਦੇ ਆ ਜੋ ਡਾਕਟਰ ਦੀ ਹਦਾਇਤਾਂ ਹੁੰਦੀਆਂ ਨੇ। ਪਰ ਜਿੱਥੇ ਹੁਣ ਰੋਟੀ ਦੇ ਸੰਸੇ ਹੈ, ਪਰਿਵਾਰ ਇਸ ਤਰ੍ਹਾਂ ਦੀ ਜ਼ਿੰਦਗੀ ਰਹਿ ਰਿਹਾ, ਤੇ ਉੱਥੇ ਸ਼ੂਗਰ ਕਿਵੇਂ ਘਟੂਗੀ? ਅਸਲ ਜੜ ਇਹਨਾਂ ਦੀ ਸ਼ੂਗਰ ਵਧਣ ਦੀ ਜਾਂ ਨਾ ਠੀਕ ਹੋਣ ਦੀ ਇਹਨਾਂ ਦੀ ਫਿਕਰਾਂ ਨੇ, ਕਿਉਂਕਿ ਮੈਂ ਜਦੋਂ ਤੱਕ ਡਾਕਟਰ ਨੂੰ ਕੰਸਲਟ ਕਰਦਾ, ਮੈਂ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਸ਼ੂਗਰ ਦਾ ਮੇਨ ਕਾਰਨ ਤੁਹਾਡੀ ਟੈਨਸ਼ਨ ਹੈ, ਤੁਹਾਡੀ ਫਿਕਰ ਹੈ। ਤੇ ਇਸ ਘਰ ਦੇ ਵਿੱਚ ਤਾਂ ਹਰ ਸੈਕਿੰਡ ਫਿਕਰ ਹੈ, ਕਿਉਂਕਿ ਇਹ ਕਹਿੰਦੇ ਜਦੋਂ ਬਾਰਿਸ਼ ਪੈਂਦੀ ਹੈ ਤਾਂ ਬੱਚਿਆਂ ਨੂੰ ਗੋਦੀ 'ਚ ਲੈ ਕੇ ਜਾਂ ਤਾਂ ਇੱਥੇ ਖੜ੍ਹਦੇ ਹੋਣਗੇ ਜਾਂ ਕਿਤੇ ਹੋਰ ਬੈਠਦੇ ਹੋਣਗੇ, ਕਿਉਂਕਿ ਬਾਰਿਸ਼ ਦੇ ਵਿੱਚ ਇਹਨਾਂ ਦੇ ਕਮਰੇ ਦੇ ਵਿੱਚ ਨਹੀਂ ਬੈਠਿਆ ਜਾ ਸਕਦਾ। ਬਸ ਇੱਕ ਇਹ ਕਮਰਾ ਤੇ ਆਹ ਰਸੋਈ ਦਾ ਢਾਂਚਾ ਤੇ ਆਹ ਤੁਸੀਂ ਦੇਖ ਲਓ ਬਾਥਰੂਮ ਹੈ। ਇੰਨਾ ਬੁਰਾ ਹਾਲ ਹੈ। ਤੇ ਮੈਂ ਇੱਥੇ ਦੀ ਪੰਚਾਇਤ ਨੂੰ ਮਿਲਾਂਗਾ ਜ਼ਰੂਰ, ਸਰਪੰਚ ਨੂੰ ਮਿਲੂੰਗਾ ਜ਼ਰੂਰ ਵੀ ਕੀ ਕਾਰਨ ਹੈ ਇਹਨਾਂ ਨੇ ਇੰਨੀ ਵਾਰ ਫਾਰਮ ਭਰੇ ਤੇ ਇਹਨਾਂ ਨੂੰ ਕਿਉਂ ਨਹੀਂ ਥਾਂ ਮਿਲੀ। ਮਕਾਨ ਤੁਹਾਡੇ ਨਾਂ ਤੇ ਰਜਿਸਟਰੀ ਹੈਗੀ ਹੈ?
ਹਾਂਜੀ, ਸਾਡੇ ਨਾਮ 'ਤੇ ਹੈ ਮਕਾਨ।
ਤੁਹਾਡੇ ਆਪਣੇ ਨਾਂ ਤੇ?
ਹਾਂਜੀ।
ਸਰਪੰਚ ਕੌਣ ਹੈ ਇੱਥੇ?
ਸਰਪੰਚ ਤਾਂ ਜੀ ਹੁਣੇ ਬਣਿਆ, ਥੋੜ੍ਹਾ ਚਿਰ ਹੋਇਆ।
ਕੀ ਨਾਂ ਹੈ ਉਹਨਾਂ ਦਾ?
ਨਾਮ ਤਾਂ ਜੀ ਮੈਨੂੰ ਪਤਾ ਨਹੀਂ ਹੈਗਾ ਉਹਨਾਂ ਦਾ।
ਚਲੋ, ਉਹਨਾਂ ਨੂੰ ਮਿਲੇ ਹੋ ਕਦੇ?
ਹਾਂਜੀ ਹਾਂ, ਉਹਨਾਂ ਦਾ ਨੰਬਰ ਵੀ ਹੈਗਾ।
ਮਿਲੇ ਹੋ? ਹੈਂ?
ਉਹ ਕਹਿੰਦੇ ਵੀ ਜਦ ਵੀ ਕੋਈ ਹੋਏਗੀ ਸਕੀਮ ਤਾਂ ਤੁਹਾਡਾ ਕਰਾਂਗੇ ਕਹਿੰਦੇ।
ਪਰ ਜਦ ਤੱਕ ਤਾਂ ਮੈਨੂੰ ਲੱਗਦਾ ਛੱਤ ਗਿਰ ਜੂਗੀ, ਕੋਈ ਦਬ ਜੂਗਾ, ਕੋਈ ਬੱਚਾ ਵਿੱਚ ਤੁਸੀਂ ਸੁੱਤੇ ਪਏ ਹੋਵੋ, ਕੁਛ ਹੋ ਜਾਵੇ, ਪ੍ਰਮਾਤਮਾ ਨਾ ਕਰੇ ਅਜਿਹਾ ਟਾਈਮ ਆਵੇ, ਪਰ ਇਹਦਾ ਤਾਂ ਮੈਨੂੰ ਲੱਗਦਾ ਹੀ ਨਹੀਂ ਵੀ ਕਿਤੇ ਇਹ ਬਚਣ ਵਾਲੀ ਥਾਂ ਹੈਗੀ। ਇੱਥੇ ਕੰਧ ਦੇ ਵਿੱਚ ਬਿਰਲ ਪਈ ਹੋਈ ਹੈ, ਇਹਨੂੰ ਠੀਕ ਕਰਾਉਣਾ ਹੋਵੇ ਤਾਂ ਕਿੰਨੇ ਪੈਸੇ ਲੱਗ ਜਾਣਗੇ?
ਕੰਧ ਗਿਰਨ ਵਾਲੀ ਹੋ ਰਹੀ ਹੈ ਹੁਣ ਤਾਂ, ਸਾਰਾ ਦੁਬਾਰੇ ਬਣਾਉਣਾ ਪੈਣਾ, ਸਾਰੇ ਪਾਸੇ ਤਾਂ ਬੁਰਾ ਹਾਲ ਹੋ ਰਿਹਾ।
ਸੋ ਵਾਕਈ ਜੀ, ਜਿੱਥੇ ਇਹਨਾਂ ਨੂੰ ਇਲਾਜ ਦੀ ਜ਼ਰੂਰਤ ਹੈ, ਇਲਾਜ ਤੋਂ ਵੀ ਪਹਿਲਾਂ ਇਹਨਾਂ ਨੂੰ ਇਸ ਛੱਤ ਦੀ ਜ਼ਰੂਰਤ ਹੈ। ਬਹੁਤ ਸਾਰੀਆਂ NGO ਨੇ, ਬਹੁਤ ਸਾਰੇ ਦਾਨੀ ਪੁਰਸ਼ ਨੇ ਜਿਹੜੇ ਵੱਖ-ਵੱਖ ਸੰਸਥਾਵਾਂ ਦੇ ਨਾਲ ਜੁੜੇ ਹੋਏ ਆ। ਬੜੇ ਸਾਰੇ ਧਾਰਮਿਕ ਥਾਵਾਂ ਤੇ ਅਸੀਂ ਬਹੁਤ ਸਾਰਾ ਚੰਦਾ ਦਿੰਦੇ ਆ, ਕੋਈ ਇੱਟਾਂ ਪੱਥਰ ਦਿੰਦੇ ਆ ਵੀ ਇਹ ਥਾਂ ਬਣ ਜਾਵੇ, ਤੇ ਅਸਲ ਜ਼ਰੂਰਤ ਇੱਥੇ ਹੈ ਕਿਉਂਕਿ ਇੱਥੇ ਵੀ ਰੱਬ ਦੇ ਚਾਰ ਜੀ ਰਹਿ ਰਹੇ ਨੇ, ਇਹਨਾਂ ਦੇ ਵਿੱਚ ਵੀ ਰੱਬ ਵਸਦਾ। ਸੋ ਇਹਨਾਂ ਦੀ ਮਦਦ ਕਰੋ। ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ। ਇਹਨਾਂ ਦਾ ਘੱਟੋ ਘੱਟ ਕਮਰਾ ਤਾਂ ਪਵਾਓ ਜਿੱਥੇ ਕਿ ਘੱਟੋ ਘੱਟ ਇਹ ਬਿਨਾਂ ਫਿਕਰ ਤੋਂ ਰਹਿਣ। ਔਰ ਮੈਨੂੰ ਉਮੀਦ ਹੈ ਵੀ ਜੇਕਰ ਇਹਨਾਂ ਦੀ ਫਿਕਰ ਘੱਟ ਜਾਂਦੀ ਹੈ, ਇਸ ਕੁੜੀ ਦੀ ਫਿਕਰ ਘੱਟ ਜਾਂਦੀ ਹੈ, ਤਾਂ ਇਹਦੀ ਬਿਮਾਰੀ ਵੀ ਘੱਟ ਜਾਊ, ਕਿਉਂਕਿ ਸ਼ੂਗਰ ਇੱਕ ਅਜਿਹੀ ਬਿਮਾਰੀ ਹੈ ਜਿਹੜੀ ਖਾਸ ਤੌਰ ਤੇ ਕਹਿੰਦੇ ਆ ਕਿ ਟੈਨਸ਼ਨ ਨਾਲ ਵੱਧਦੀ ਹੈ, ਜਿੱਥੇ ਤੱਕ ਮੈਂ ਸੁਣਿਆ। ਸੋ ਦਵਾਈ ਦਾ ਵੀ ਤੁਸੀਂ ਅਗਰ ਪ੍ਰਬੰਧ ਕਰ ਸਕਦੇ ਹੋ ਤਾਂ ਲਖਵਿੰਦਰ ਨਾਲ ਸੰਪਰਕ ਕਰਕੇ ਇਹਨਾਂ ਦਾ ਨੰਬਰ ਲੈ ਲਓ ਤੇ ਗੱਲ ਕਰੋ ਤੇ ਇਹਨਾਂ ਦੀ ਮਦਦ ਜ਼ਰੂਰ ਕਰੋ। ਜੇਕਰ ਤੁਸੀਂ ਕਮਰਾ ਕੋਈ ਬਣਵਾ ਦੇਵੇ ਤਾਂ ਉਹਦੀ ਬਹੁਤ ਮਿਹਰਬਾਨੀ ਹੋਏਗੀ। ਤੁਸੀਂ ਆਪਣਾ ਨੰਬਰ ਵੀ ਦੱਸੋ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਉਹ ਵੀ ਬੋਲੋ।
ਬਸ ਜੀ, ਮੇਰੇ ਤੋਂ ਬੋਲਿਆ ਨਹੀਂ ਜਾ ਰਿਹਾ ਸਰ। ਉੱਧਰ
ਹਾਂ, ਤੁਸੀਂ ਕਹਿ ਦਿਓ।
ਮੈਨੂੰ ਨਾ ਹੋਰ ਕੁਛ ਨਹੀਂ, ਮੈਂ ਜੀਵਾਂ ਮਰਾਂ, ਮੈਨੂੰ ਬਸ ਇਹ ਚਾਹੀਦਾ ਕਿ ਮੇਰੇ ਬੱਚਿਆਂ ਦੇ ਸਿਰ 'ਤੇ ਇੱਕ ਛੱਤ ਹੋਏ, ਪੱਕੀ ਹੋਵੇ, ਵੀ ਕੱਲ੍ਹ ਨੂੰ ਇਹਨਾਂ ਨੂੰ ਕੁਛ ਨਾ ਹੋਵੇ। ਬਸ ਇਹੀ ਚਾਹੁੰਦੀ ਹਾਂ ਵੀ ਇੱਕ ਕਮਰਾ ਹੀ ਬਣ ਜੇ ਸਾਡੇ ਲਈ, ਉਹੀ ਬਹੁਤ ਹੈ, ਵੀ ਪੱਕਾ ਘਰ ਹੋਵੇ।
ਨਹੀਂ ਚਲੋ, ਤੁਹਾਨੂੰ ਵੀ ਕੁਝ ਨਹੀਂ ਹੋਏਗਾ, ਬਿਮਾਰੀ ਅੱਧੀ ਵੀ ਭੈੜੀ ਨਹੀਂ ਹੈਗੀ। ਇਹਦਾ ਬਹੁਤ ਬੜੇ ਲੋਕਾਂ ਨੂੰ 10-10 ਸਾਲ ਤੋਂ ਸ਼ੂਗਰ ਹੈਗੀ ਆ, ਉਹ ਵੀ ਸਰਵਾਈਵ ਕਰ ਰਹੇ ਆ। ਹੌਸਲਾ ਰੱਖੋ ਥੋੜਾ ਜਿਹਾ।
ਮੈਨੂੰ ਬਸ ਇਹਨਾਂ ਦੀ ਚਿੰਤਾ ਲੱਗੀ ਰਹਿੰਦੀ। ਮੇਰੇ ਕੋਲ ਤਾਂ ਦੋ ਗੁੜੀਆਂ ਹੈ, ਬਸ ਮੈਂ ਚਾਹੁੰਦੀ ਹਾਂ ਬਸ ਇਹਨਾਂ ਦੇ ਰੱਬ ਇਹਨਾਂ ਨੂੰ ਦੇਖੇ, ਹੋਰ ਕੁਛ ਨਹੀਂ।
ਕੀ ਅਪੀਲ ਕਰਨਾ ਚਾਹੁੰਦੇ ਹੋ? ਜੇਕਰ ਤੁਹਾਨੂੰ ਕੋਈ ਮਦਦ ਕਰੇ ਤਾਂ ਕਿਵੇਂ ਕਰੇ ਤੇ ਕੀ ਮਦਦ ਚਾਹੀਦੀ ਹੈ? ਸਾਹਮਣੇ ਦੇਖ ਕੇ ਕਹੋ ਇੱਕ ਵਾਰ।
ਮੈਂ ਇਹੀ ਚਾਹੁੰਦੀ ਹਾਂ ਕਿ ਮੇਰੇ ਬੱਚੇ ਕੰਨੀ ਦੇਖਿਆ ਜਾਵੇ ਤੇ ਇੱਕ ਜ਼ਿਆਦਾ ਕੁਛ ਨਹੀਂ, ਬਸ ਇੱਕ ਕਮਰਾ ਹੀ ਬਣਵਾ ਦਿੱਤਾ ਜਾਵੇ, ਹੋਰ ਕੁਛ ਨਹੀਂ ਚਾਹੀਦਾ ਸਾਨੂੰ।
ਤੁਹਾਡਾ ਨੰਬਰ ਹੈ ਤੇ ਬੋਲ ਦਿਓ ਕੋਈ।
9592293419 ਮੇਰੇ ਘਰ ਵਾਲੇ ਦਾ ਨੰਬਰ ਹੈ। ਜੇ ਹੋ ਸਕੇ ਤਾਂ ਸਾਡੀ ਮਦਦ ਕੀਤੀ ਜਾਵੇ, ਤੁਹਾਡੇ ਸਾਰਿਆਂ ਦੇ ਬਹੁਤ ਧੰਨਵਾਦੀ ਹੋਵਾਂਗੀ।
ਸੋ ਮੈਂ ਵੀ ਇਸ ਭੈਣ ਦੇ ਨਾਲ ਸਹਿਮਤ ਹਾਂ ਵੀ ਇਹ ਬੱਚੇ ਕਿੱਥੇ ਜਾਣਗੇ। ਚਲੋ ਇਹ ਭੈਣ ਵੀ ਠੀਕ ਹੋ ਜਾਊਗੀ, ਕਿਉਂਕਿ ਜਦੋਂ ਇਹਨੂੰ ਸਹੀ ਇਲਾਜ ਮਿਲੂਗਾ ਇਹਦੀ ਫਿਕਰ ਘਟੂਗੀ, ਸਹੀ ਡਾਈਟ ਮਿਲੂਗੀ ਤਾਂ ਇਹ ਵੀ ਠੀਕ ਹੋ ਜਾਊਗੀ, ਸਵਸਥ ਹੋ ਜਾਊਗੀ। ਹਜੇ ਉਮਰ ਕੀ ਹੈ, 28 ਸਾਲ ਦੀ ਇਸ ਦੀ ਉਮਰ ਹੈ ਤੇ ਦੋ ਛੋਟੀ ਛੋਟੀਆਂ ਪਿਆਰੀ ਪਿਆਰੀਆਂ ਬੱਚੀਆਂ ਨੇ। ਇਹਨਾਂ ਵੱਲ ਵੀ ਦੇਖਿਆ ਜਾਵੇ। ਆਪਾਂ ਬਹੁਤ ਸਾਰੇ ਲੋਕ ਬਹੁਤ ਦਾਨ ਕਰਦੇ ਆ, ਬਹੁਤ ਪੁੰਨ ਕਰਦੇ ਆ, ਬਹੁਤ ਸਾਰੀਆਂ ਅਸੀਸਾਂ ਇਕੱਠੀਆਂ ਕਰਦੇ ਆ ਤੇ ਇਹਨਾਂ ਦੀ ਅਸੀਸ ਬਹੁਤ ਲੱਗੂਗੀ। ਕਿੱਡਾ ਕੁ ਕਮਰਾ ਇਹ, ਕੋਈ ਬਹੁਤ ਵੱਡਾ ਕੰਮ ਨਹੀਂ। ਮੈਨੂੰ ਲੱਗਦਾ ਜੇ ਲੱਖ 1.5 ਲੱਖ ਰੁਪਏ ਇਹਨਾਂ ਕੋਲ ਇਕੱਠਾ ਹੋ ਜਾਵੇ ਤੇ ਕਮਰਾ, ਰਸੋਈ, ਬਾਥਰੂਮ, ਇਹ ਤਿੰਨੋਂ ਚੀਜ਼ਾਂ ਬਣ ਜਾਣ। ਥਾਂ ਇਹਨਾਂ ਕੋਲ ਆਪਣੀ ਹੈਗੀ ਆ। ਤੇ ਮੈਂ ਆਪਣੇ ਵੱਲੋਂ ਵੀ ਬੇਨਤੀ ਕਰਦਾ, ਨੰਬਰ ਇਹਨਾਂ ਦਾ ਸਕਰੀਨ ਤੇ ਦਿਆਂਗਾ, ਜੇ ਇਹਨਾਂ ਦਾ ਕੋਈ ਅਕਾਊਂਟ ਨੰਬਰ ਹੋਇਆ ਤੇ ਅਕਾਊਂਟ ਨੰਬਰ ਵੀ ਸਕਰੀਨ ਤੇ ਦਿਆਂਗਾ।
ਇਸ ਵੀਡੀਓ ਨੂੰ ਹਰ ਉਸ ਦਾਨੀ ਤੱਕ ਪਹੁੰਚਾਓ ਜਿਹੜਾ ਆਪਣੀ ਸਮਰੱਥਾ ਮੁਤਾਬਕ ਚਾਹੇ 500 ਰੁਪਇਆ ਹੀ ਇਹਨਾਂ ਦੇ ਅਕਾਊਂਟ ਦੇ ਵਿੱਚ ਪਾਏ, ਚਾਹੇ ਉਹ 1000 ਰੁਪਇਆ ਪਾਏ, ਚਾਹੇ ਉਹ ਇੱਥੇ ਸੀਮਿੰਟ, ਇੱਟਾਂ, ਰੇਤਾ, ਬਜਰੀ ਜੋ ਵੀ ਲੱਗਦਾ ਉਹ ਲਗਾ ਦੇਵੇ, ਇਹਨਾਂ ਨੂੰ ਇੱਕ ਛੱਤ ਪੱਕੀ ਜ਼ਰੂਰ ਕਰਾ ਕੇ ਦਿਓ। ਉੱਥੇ ਮੈਂ ਸਰਕਾਰ ਦੇ ਨੁਮਾਇੰਦਿਆਂ ਨੂੰ, ਖਾਸ ਤੌਰ 'ਤੇ ਸਰਪੰਚ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇਹਨਾਂ ਦੀ ਯੋਜਨਾ ਜਿਹੜੀ ਵੀ ਹੈ ਜਲਦ ਤੋਂ ਜਲਦ ਮੁਹੱਈਆ ਕਰਾਈ ਜਾਵੇ ਤੇ ਇਹਨਾਂ ਨੂੰ ਘੱਟੋ ਘੱਟ ਮਰਨ ਤੋਂ ਪਹਿਲਾਂ, ਦਬਨ ਤੋਂ ਪਹਿਲਾਂ ਇਹਨਾਂ ਨੂੰ ਇੱਕ ਕਮਰਾ ਤੇ ਪੱਕੀ ਛੱਤ ਕਰਾ ਕੇ ਦਿਓ। ਇਹ ਨਾ ਹੋਵੇ ਵੀ ਕੱਲ੍ਹ ਨੂੰ ਆਪਾਂ ਪਿੱਟੀਏ, ਆਪਾਂ ਪਛਤਾਈਏ ਵੀ ਇਹ ਤਾਂ ਕਿੱਡੀ ਕੁ ਗੱਲ ਸੀ, ਇਹਦੇ ਪਿੱਛੇ ਕਿਸੇ ਦੇ ਸੱਟ ਲੱਗ ਗਈ, ਕੋਈ ਜ਼ਖਮੀ ਹੋ ਗਿਆ, ਇਹ ਤਾਂ ਕਿੱਡੀ ਕੁ ਗੱਲ ਸੀ, ਬਾਅਦ 'ਚ ਲੋਕ ਕਹਿ ਦਿੰਦੇ ਆ। ਇਹ ਕਹਿਣ ਦਾ ਮੌਕਾ ਨਾ ਆਵੇ, ਉਸ ਤੋਂ ਪਹਿਲਾਂ ਹੀ ਇਹ ਠੀਕ ਕਰਾਈਏ। ਆਪਾਂ ਬਹੁਤ ਸਾਰੀਆਂ ਥਾਵਾਂ ਤੇ ਜਾ ਕੇ ਬੜਾ ਕੁਝ ਦਾਨ ਕਰਦੇ ਆ। ਦੋਸਤੋ, ਪਰਮਾਤਮਾ ਇਨਸਾਨਾਂ 'ਚ ਹੀ ਵਸਦਾ ਤੇ ਪਰਮਾਤਮਾ ਦਾ ਘਰ ਉਹੀ ਹੁੰਦਾ ਜਿੱਥੇ ਇਨਸਾਨ ਰਹਿ ਰਹੇ ਹੋਣ, ਜਿੱਥੇ ਜ਼ਰੂਰਤ ਹੋਵੇ। ਮੈਂ ਆਪਣੇ ਵੱਲੋਂ ਵੀ ਬੇਨਤੀ ਕਰਦਾ Arth TV Punjab ਦੇ ਮਾਧਿਅਮ ਰਾਹੀਂ ਵੀ, ਜੇਕਰ ਇਸ ਵੀਡੀਓ ਤੋਂ ਜੋ ਵੀ ਅਰਨਿੰਗ ਹੋਏਗੀ, ਜੋ ਵੀ ਅਰਨਿੰਗ ਇਸ ਵੀਡੀਓ ਤੋਂ ਹੋਏਗੀ, ਉਹ ਸਾਰੀ ਅਰਨਿੰਗ ਮੈਂ ਇਹਨਾਂ ਨੂੰ ਦੇ ਦੇਣੀ ਹੈ, ਉਸ 'ਚੋਂ ਅਸੀਂ 1 ਰੁਪਈਆ ਨਹੀਂ ਰੱਖਣਾ। ਸੋ ਚਾਹੇ ਉਹ ਜਿੰਨਾ ਵੀ ਹੋਏ, ਮੈਨੂੰ ਨਹੀਂ ਪਤਾ ਕਿ ਇਸ ਵੀਡੀਓ ਤੋਂ ਕਿੰਨੀ ਅਰਨਿੰਗ ਹੋਣੀ ਹੈ, ਪਰ ਆਪਾਂ ਵੀ ਰੱਬ ਨੂੰ ਮੰਨਦੇ ਹਾਂ, ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹਾਂ ਵੀ ਜੋ ਵੀ ਅਰਨਿੰਗ ਇਸ ਵੀਡੀਓ ਤੋਂ ਹੋਏਗੀ, ਉਹ ਸਾਰੀ ਇਹਨਾਂ ਦਾ ਘਰ ਬਣਾਉਣ ਦੇ ਵਾਸਤੇ Arth TV Punjab ਇਹਨਾਂ ਨੂੰ ਦੇ ਕੇ ਜਾਏਗਾ। ਸੋ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰੋ ਤੇ ਇਹਨਾਂ ਦੀ ਮਦਦ ਕਰੋ। ਸ਼ੇਅਰ ਕਰਨ ਨਾਲੋਂ ਵੀ ਵੱਧ ਜ਼ਰੂਰੀ ਹੈ ਵੀ ਇਹਨਾਂ ਦੀ ਮਦਦ ਕਰੋ। ਆਪਾਂ ਇਹ ਮੁਹਿੰਮ ਬਣਾਈਏ ਤੇ ਇਹਨਾਂ ਨੂੰ ਮਹੀਨੇ ਖੰਡ ਦੇ ਵਿੱਚ ਇੱਕ ਕਮਰਾ ਪਾ ਕੇ ਦਈਏ। ਮੈਂ ਤਾਂ ਇਹੀ ਬੇਨਤੀ ਕਰਾਂਗਾ। ਸੋ ਲਖਵਿੰਦਰ ਜੀ, ਬੇਫਿਕਰ ਰਹੋ ਭੈਣੇ, ਬੇਫਿਕਰ ਰਹੀਂ, ਕਿਉਂਕਿ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਇੱਕ ਦੂਜੇ ਦੀ ਮਦਦ ਕਰਨਾ ਚਾਹੁੰਦੇ ਆ, ਪਰ ਕਈ ਵਾਰ ਸਹੀ ਥਾਂ ਦਾ ਪਤਾ ਨਹੀਂ ਹੁੰਦਾ। ਤੁਸੀਂ ਉਹਨਾਂ ਤੱਕ ਨਹੀਂ ਪਹੁੰਚ ਸਕੇ, ਉਹ ਤੁਹਾਡੇ ਤੱਕ ਨਹੀਂ ਪਹੁੰਚ ਸਕੇ। ਅੱਜ Arth TV Punjab ਤੁਹਾਡੇ ਦੋਹਾਂ ਦੇ ਵਿੱਚ ਬ੍ਰਿਜ ਬਣੂਗਾ ਤੇ ਪ੍ਰਮਾਤਮਾ ਨੇ ਚਾਹਿਆ, ਵਾਹਿਗੁਰੂ ਨੇ ਚਾਹਿਆ ਤਾਂ ਜਲਦ ਤੋਂ ਜਲਦ ਤੁਹਾਡਾ ਇਹ ਕਮਰਾ, ਇਹ ਰਸੋਈ, ਇਹ ਬਾਥਰੂਮ ਬਣ ਜਾਏਗਾ। ਸੋ ਮੈਂ ਇੱਕ ਵਾਰ ਫਿਰ ਬੇਨਤੀ ਕਰਦਾ ਕਿ ਜੇਕਰ ਤੁਹਾਨੂੰ ਲੱਗਦਾ ਤੁਹਾਡੇ ਆਲੇ ਦੁਆਲੇ ਰਿਸ਼ਤੇਦਾਰੀ 'ਚ ਕੋਈ ਵੀ ਕਿਸੇ ਦੀ ਮਦਦ ਕਰਨਾ ਚਾਹੁੰਦਾ, ਉਹਦੇ ਕੋਲ ਕੋਈ ਵੀ ਫੰਡ ਪਿਆ, ਅਸੀਂ ਦਸਵੰਧ ਕੱਢਦੇ ਹਾਂ, ਅਸੀਂ ਪ੍ਰਮਾਤਮਾ ਦੇ ਨਾਂ ਦੇ ਗੱਲੇ ਲਾਏ ਹੁੰਦੇ ਆ, ਉਹ ਗੱਲੇ ਕੱਢਦੇ ਹਾਂ। ਅੱਜ ਉਹ ਗੱਲਿਆਂ ਨੂੰ ਫੋੜ ਦਿਓ, ਉਹ ਗੱਲਿਆਂ ਨੂੰ ਖੋਲ ਲਓ, ਕਿਉਂਕਿ ਉਹ ਗੱਲੇ